ਮੇਰੀ ਕੁੜੀ ਦੰਦ ਕੱਢਦੀ ਆ ਕਦੇ ਕਦੇ, ਸੁੱਤੀ ਪਈ ਹੱਸ ਪੈਂਦੀ ਆ, ਰੋ ਵੀ ਪੈਂਦੀ ਆ। ਰੋਂਦੀ ਕਿਵੇਂ ਹੁੰਦੀ ਆ ਨਿੱਕੀ? ਰੋਂਦੀ ਐ ਕਰਕੇ ਰੋਂਦੀ ਹੁੰਦੀ ਆ। ਕਦੇ ਬੁੱਲੀਆਂ ਕੱਢ ਕੇ ਖਾ ਦਿੰਦੀ ਸਾਨੂੰ, ਬਹੁਤ ਕੁਝ ਕਰਦੀ ਆ। ਇਹ ਡਰਾਮੇਬਾਜ਼ੀ ਆ ਕੁੜੀ ਸਾਡੀ, ਡਰਾਮੇਬਾਜ਼ੀ ਹਨਾ। ਆਵੇ ਆਵੇ ਆਵੇ, ਡਰਾਮੇਬਾਜ਼ੀ ਹੱਸਦੀ।
ਸਮਾਈਲ ਦੇ ਰਿਹਾ ਨਾ।
ਸਮਾਈਲ ਦਿੱਤੀ ਹੈ ਨਿੱਕੀ ਨੇ। ਮੇਰੀ ਨਿੱਕੀ ਕੁੜੀ ਹੈ ਇਹ ਸਾਰਿਆਂ ਨਾਲੋਂ, ਬਾਹਲੀ ਸੋਹਣੀ ਕੁੜੀ ਆ। ਤੇ
ਯਾਰ ਸੱਚ, ਸਮਾਈਲ ਕਰਦੇ ਆ ਜਦੋਂ ਬੱਚਾ ਰੋਂਦਾ ਜਾਂ ਜਿੱਦਾਂ ਹੱਸਦਾ ਵਾ, ਤੇ ਉਹਦਾ ਕੀ ਰੀਜ਼ਨ ਹੁੰਦਾ ਵਾ?
ਮਤਲਬ ਲੋਕਾਂ ਦੀ ਪਤਾ ਨਹੀਂ ਮਿੱਥ ਬਣਾਈ ਆ ਕਿ ਕਿਵੇਂ ਆ, ਕਹਿ ਦਿੰਦੇ ਆ ਇੱਕ ਮਾਤਾ ਹੁੰਦੀ ਆ।
ਕਮੈਂਟ ਕਰਕੇ ਜ਼ਰੂਰ। ਕਿਹੜੀ ਮਾਤਾ? ਹਾਂ, ਕੀ ਨਾਮ ਹੁੰਦਾ ਮਾਤਾ ਦਾ ਕਹਿੰਦੇ ਹੁੰਦੇ ਆ?
ਤੇ ਉਹ ਪਤਾ ਨਹੀਂ ਵਿਧ ਮਾਤਾ।
ਠੀਕ ਹੈ।
ਕਿ ਵਿਧ ਮਾਤਾ ਮੈਨੂੰ ਤਾਂ ਮਤਲਬ ਦੱਸਿਆ।
ਸਾਨੂੰ ਹਾਂ।
ਤੇ ਕਹਿੰਦੇ ਉਹ ਜਦੋਂ ਇਹ ਰੋਂਦਾ ਵਾ, ਉਹ ਰਵਾਉਂਦੀ, ਕਹਿ ਦਿੰਦੀ ਤੇਰੀ ਮਾਂ ਮਰ ਗਈ। ਬੱਚਾ ਰੋਣ ਲੱਗ ਜਾਂਦਾ। ਫਿਰ ਕਹਿੰਦੇ ਜਦੋਂ ਇਹ ਹੱਸਦਾ ਵਾ ਤੇ ਉਹ ਕਹਿੰਦੀ ਹਾਂ ਹਾਂ ਤੇਰੀ ਮਾਂ ਜਿਉਂਦੀ ਆ, ਜਿਉਂਦੀ ਆ, ਜਿਉਂਦੀ ਆ, ਹੱਸਣ ਲੱਗ ਜਾਂਦਾ ਬੱਚਾ।
ਹੱਸਣ ਲੱਗ ਜਾਂਦਾ।
ਹਾਂ, ਬਾਕੀ ਪਤਾ ਨਹੀਂ ਇਹ ਮਿੱਥ ਆ, ਆਪਾਂ ਨੂੰ ਇਹਦੀ ਕੋਈ ਨੌਲੇਜ ਨਹੀਂ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਗੱਲ ਸੱਚਾਈ ਆ, ਰਿਐਲਿਟੀ ਆ, ਕੀ ਆ। ਆਪਾਂ ਮਤਲਬ ਮੈਂ ਸੁਣਿਆ ਵਾ, ਹੈਨਾ। ਤੇ ਇਹ ਦੀਵੂ ਆਪਣਾ ਹੋ ਗਿਆ ਮਹੀਨੇ ਦਾ ਹੋਣ ਵਾਲਾ 10 ਤਰੀਕ ਨੂੰ।
ਕਿੰਨੇ ਦਿਨਾਂ ਦਾ ਹੋ ਗਿਆ ਦੀਬੂ ਅੱਜ? ਕਿੰਨੇ ਦਿਨ ਦਾ ਹੋ ਗਿਆ? ਅੱਛਾ, 10 ਨੂੰ ਹੋ ਜਾਣਾ, ਅੱਜ 7 ਆ।
ਅੱਜ 7।
7 ਤਰੀਕ ਆ।
1 ਮੰਥ ਬਰਥਡੇ ਆ ਰਿਹਾ ਦੀਵੂ ਦਾ। ਸਾਰੇ ਐਡਵਾਂਸ 'ਚ ਐਡਵਾਂਸ 'ਚ ਦੀਵੂ ਨੂੰ ਕਰ ਦੋ congratulations, happy birthday to you ਕਰ ਦੋ।
27 ਦਿਨ ਦਾ ਹੋ ਗਿਆ ਨਾ। ਸਾਰੇ ਜਾਣੇ ਕਮੈਂਟ ਕਰਿਓ ਜੀ, ਜਿੰਨੇ ਵੀ ਮੇਰੇ ਵੀਡੀਓ ਦੇਖ ਰਹੇ ਆ।
ਹਾਂ, ਦੀਵੂ ਦਾ ਬਰਥਡੇ ਦੀ ਅਸੀਂ 1 ਮੰਥ
ਸੋ ਮੈਨੂੰ ਪਿਆਰ ਕਰਨ ਵਾਲੇ, ਦਿਵਜੋਤ ਨੂੰ ਪਿਆਰ ਕਰਨ ਵਾਲੇ, ਸਾਡੀ ਫੈਮਿਲੀ ਨੂੰ ਪਿਆਰ ਕਰਨ ਵਾਲੇ, ਸੋ ਸਾਰੇ ਜਾਣੇ ਕਮੈਂਟ ਜ਼ਰੂਰ ਕਰਿਓ ਜੀ।
ਅਸੀਂ 1 ਮੰਥ ਬਰਥਡੇ ਦੀ ਉਹ ਪਿਕ ਸੈਂਡ ਪਾਵਾਂਗੇ ਫੇਸਬੁੱਕ ਤੇ, ਸਾਰੇ ਕੰਗ੍ਰੈਚੁਲੇਸ਼ਨਸ ਕਰਿਓ ਮੇਰੇ ਬੱਚੇ ਨੂੰ, ਸਾਰੇ ਇਹਨੂੰ ਵਾਧੂ ਵਾਧੂ ਬਲੈਸਿੰਗ ਦਈਓ। ਤੁਹਾਡੀਆਂ ਬਲੈਸਿੰਗ ਨਾਲ ਦੀਵੂ ਬਹੁਤ ਸਹੀ ਆ ਹੁਣ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਸਾਰਿਆਂ ਨੇ ਬਲੈਸ ਕੀਤਾ ਇੰਨੇ, thank you so ਮੱਚ ਮੇਰੀ ਫੇਸਬੁੱਕ ਫੈਮਿਲੀ ਨੂੰ। ਓਕੇ।
ਤੇ ਆਪਾਂ ਜਾਣਾ ਵੀ ਸੀਗਾ, ਕਹਿੰਦੇ ਸੀ ਡੇਰਾ ਸਾਹਿਬ ਜਾਣਾ ਵਾ ਹਿਮਾਚਲ 'ਚ।
ਹਜੇ ਦੀਵੂ ਬਹੁਤ ਛੋਟਾ।
ਕਿੰਨੇ ਦਿਨਾਂ ਤੱਕ? ਹਾਲੇ ਮੌਸਮ ਖੁੱਲ੍ਹ ਨਹੀਂ ਰਹੇ ਹਨਾ, ਧੁੱਪਾਂ ਲੱਗ ਨਹੀਂ ਰਹੀਆਂ।
ਹਜੇ ਨਹੀਂ, ਆਪਾਂ ਮਤਲਬ ਦੇਖਾਂਗੇ, ਮੌਸਮ ਦੇ ਅਕੋਰਡਿੰਗ ਦੇਖਾਂਗੇ, ਡੇਰਾ ਸਾਹਿਬ ਜਾਵਾਂਗੇ।
ਠੀਕ ਹੈ।
ਹਜੇ ਤਾਂ ਡੇਰਾ ਸਾਹਿਬ ਜਾਣਾ, ਜਿੱਥੇ ਜਿੱਥੇ ਮਤਲਬ ਜਦੋਂ ਹਸਪੀਟਲ 'ਚ ਦਾਖਲ ਸੀਗਾ ਦੀਵੂ ਤੇ ਅਸੀਂ ਸੁੱਖਿਆ ਸੀ ਉੱਥੇ ਉੱਥੇ ਜਾਣਾ, ਫਿਰ ਤੁਹਾਨੂੰ ਜ਼ਰੂਰ ਉਹਨਾਂ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਵਾਂਗੇ।
ਸੋ ਸਾਰੇ ਜਾਣੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਨਾਲ ਦੀਵੂ ਨੂੰ ਵਾਹਿਗੁਰੂ ਦੇ ਘਰ ਮੱਥਾ ਟਿਕਾ ਕੇ ਲਿਆਉਣਾ ਵਾ। ਸਵਾ ਮਹੀਨੇ ਤੋਂ ਬਾਅਦ ਜਾ ਸਕਦੇ ਨਾ, ਕਿਉਂਕਿ ਪਹਿਲਾਂ ਜਾ ਨਹੀਂ ਸਕਦੇ। ਬਸ ਮਹੀਨੇ ਦਾ ਹੋ ਗਿਆ, 15 ਦਿਨ ਹੋਰ, ਫਿਰ ਉਹ ਤੋਂ ਬਾਅਦ 'ਚੋਂ ਜਾਵਾਂਗੇ ਜਿੱਥੋਂ ਦੀਵੂ ਆਇਆ ਵਾ।
ਦਿਵਜੋਤ ਦਾ ਆਪਾਂ ਨਾਂ ਕਾਹਤੋਂ ਮਤਲਬ ਦਿਵਜੋਤ ਰੱਖਿਆ ਸੀਗਾ?
ਜੀ, ਜ਼ਿਆਦਾ ਇਹ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦੇਣ ਲੱਗਦਾ, ਇਸ ਕਰਕੇ ਮੈਂ ਰੱਖਣਾ ਤਾਂ ਫਤਿਹ ਸੀਗਾ ਤੇ ਫਿਰ ਦੱਦਾ ਨਿਕਲਿਆ ਗੁਰਦੁਆਰਾ ਸਾਹਿਬ ਤੋਂ ਦੱਦਾ ਅਕਸ਼ਰ ਨਿਕਲਿਆ, ਫਿਰ ਤਾਂ ਸਾਨੂੰ ਦਿਵਜੋਤ ਰੱਖਣਾ ਪਿਆ, ਨਹੀਂ ਤਾਂ ਮੇਰਾ ਫਤਿਹ ਆ, ਉਵੇਂ ਨਿਕਨੇਮ ਇਹਦਾ ਫਤਿਹ ਆ।
ਗੁਰਦੁਆਰਾ ਸਾਹਿਬ 'ਚ।
ਤੇ ਇਹ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦੇਣ ਲੱਗਦੀ ਹੈ, ਮੈਨੂੰ ਉਹਨਾਂ ਨੇ ਦਿੱਤਾ ਤੇ ਇਸ ਕਰਕੇ।
ਤੇ ਆਪਾਂ ਠੀਕ।
ਤੇ ਬਾਈ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।